ਹਰਜੀਤ ਕੌਰ ਹਜੇ ਵੀ ਆਪਦੀ ਸਕੂਟਰੀ ਨਹੀਂ ਛੱਡਦੇ।
ਤੇ ਫਿਰ ਹੁਣ ਕੰਮ ਤਾਂ ਕਰਨਾ ਹੀ ਆ। ਜੇ ਤੁਸੀਂ ਨਹੀਂ ਜਾਣਾ ਕਿਸੇ ਪਾਸੇ ਤੇ ਫਿਰ ਮੈਂ ਤਾਂ ਜਾਣਾ ਹੀ ਆ।
ਹੂੰ, ਹੁਣ ਐ ਕਹਿ ਦੋ।
ਤੇ ਐਂ ਕਹਿਣਾ, ਹੋਰ ਮੈਂ ਕੀ ਕਹਿਣਾ?
ਹੁਣ ਐ ਕਹਿ ਦੋ। ਆਹੋ, ਲਓ ਭੈਣ ਜੀ ਹੋਣੀ ਚੱਲੇ ਨੇ। ਸਕੂਟਰੀ ਸਟਾਰਟ ਕਰੋ। ਇਹ ਉਹ ਚੱਕ, ਉਹ ਮਾਰਿਆ ਆਧਾਰ ਕਾਰਡ ਪੈਰਾਂ 'ਚ, ਉਹ ਮਾਰਿਆ ਆਧਾਰ ਕਾਰਡ ਪੈਰਾਂ 'ਚ।
ਹੁਣ ਮੇਰੀ ਸਨੀਕ ਨਹੀਂ ਸੀ ਹੈਗੀ ਜਿੰਨੀ ਤਾਂ ਮੈਂ ਆਪਣੀ ਜੇਬ 'ਚ ਪਾ ਲੈਣੀ ਹੁੰਦੀ ਆ। ਇਹ ਵੀ ਜਗੀ ਬੁਝੀ ਜਾਂਦੀ, ਪਤਾ ਨਹੀਂ ਪਹੁੰਚਣਾ ਕਿ ਨਹੀਂ ਪਹੁੰਚਣਾ।
ਉਹ ਚੱਕ। ਰੇਸ ਦੇ, ਚੱਲ ਤੋਰ ਦੇ। ਉਹ ਚੱਕ। ਰੇਸ ਦੇ, ਚੱਲ ਤੋਰ।